ਚਾਹੁੰਦੀ ਹਾਂ ਕਿ ਆਪਣੀਆਂ ਧੀਆਂ ਨੂੰ ਬਾਹਰ ਭੇਜਣ ਨਾ ਭੇਜਣ, ਕਿਉਂਕਿ ਕਿਸੇ ਵੀ ਕੋਈ ਵੀ ਏਜੰਟ ਇਸ ਤਰ੍ਹਾਂ ਕਰ ਜਿਸ ਤਰ੍ਹਾਂ ਮੇਰੇ ਨਾਲ ਹੋ ਰਹੀ ਹੈ ਹੋਈ ਹੈ, ਤੇ ਉਸ ਤਰ੍ਹਾਂ ਅਗਲਿਆਂ ਨਾਲ ਨਾ ਹੋਣ ਤੇ ਉਹਨਾਂ ਨੂੰ ਕੁੜੀ ਆਪਣੀਆਂ ਧੀਆਂ ਨੂੰ ਨਹੀਂ ਭੇਜਣਾ ਚਾਹੀਦਾ ਬਾਹਰ।
ਅਸੀਂ ਜੇ ਇੱਕ ਤਾਂ ਕਾਰਵਾਈ ਇਹਨਾਂ ਤੇ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ ਏਜੰਟ ਤੇ, ਜਿਹੜੇ ਇਹੋ ਜਿਹੇ ਲੜਕੀਆਂ ਨੂੰ ਲਿਆ ਕੇ ਗੁੰਮਰਾਹ ਕਰਦੇ ਉੱਥੇ ਜਾ ਕੇ।
ਨਾ ਹੀ ਮਤਲਬ ਇਹ ਚੀਜ਼ ਨੂੰ ਕਰੋ, ਬਾਹਰ ਭੇਜਣ ਦੇ ਸੁਪਨੇ ਛੱਡੋ। ਇੱਥੇ ਹੀ ਮਤਲਬ ਇਹ ਨਰਮਾ ਚੁੱਕ ਕੇ ਹੀ ਪਰਿਵਾਰ ਖੁਸ਼ ਸੀਗਾ, ਨਰਮਾ ਚੁੱਕ ਕੇ ਆਪਦਾ ਪਰਿਵਾਰ ਪਾਲ ਰਿਹਾ ਸੀ, ਬੱਚੇ ਖੁਸ਼ ਸੀ। ਉਸ ਦਿਨ ਮੈਨੂੰ ਪਤਾ ਕਿ ਲੜਕੀ ਦਾ ਬਾਪ ਸੀ ਨਾ ਜਿਹੜਾ, ਉਹਦੇ ਅੱਖਾਂ 'ਚੋਂ ਅੰਝੂ ਨਹੀਂ ਸੁੱਕ ਰਹੇ ਸੀ।
ਵੀਡੀਓ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ ਮਾਵਾਂ ਧੀਆਂ ਨੂੰ, ਇਹ ਪਿੰਡ ਤਰਖਾਣਵੱਧ ਜ਼ਿਲ੍ਹਾ ਮੋਗਾ ਦੇ ਨੇੜਲੇ ਪਿੰਡ ਦੀਆਂ ਹਨ, ਜਿੱਥੇ ਇੱਕ ਲੜਕੀ ਨੂੰ ਮਾਪੇ ਵਿਦੇਸ਼ ਭੇਜਣ ਦੇ ਬੜੇ ਚਾਵਾਂ ਦੇ ਨਾਲ ਪੈਸਾ ਇਕੱਠਾ ਕਰਦੇ ਆ ਅਤੇ ਉਸ ਨੂੰ ਵਿਦੇਸ਼ ਭੇਜਦੇ ਹਨ ਤਾਂ ਜੋ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਜਿਹੜਾ ਉਹ ਸੌਖਾ ਹੋ ਸਕੇ। ਪਰ ਮਾਪਿਆਂ ਨੂੰ ਇਹ ਨਹੀਂ ਪਤਾ ਸੀ ਕਿ ਸਾਡੀ ਧੀ ਕਿਹੜੇ ਜਾਲ ਦੇ ਵਿੱਚ ਫਸਣ ਜਾ ਰਹੀ ਹੈ। ਇਹ ਪੂਰਾ ਮਾਮਲਾ ਦੱਸਾਂਗੇ ਤੁਹਾਨੂੰ। ਮੋਗਾ ਜ਼ਿਲ੍ਹਾ ਦੇ ਪਿੰਡ ਤਰਖਾਣਵੱਧ ਦਾ ਹੈ, ਜਿੱਥੇ ਇੱਕ ਲੜਕੀ ਜੋ ਕਿ ਕਤਰ ਦੇ ਵਿੱਚ ਕੰਮ ਕਰਨ ਦੇ ਸਿਲਸਿਲੇ ਦੇ ਸੰਬੰਧ ਵਿੱਚ ਜਾਣਾ ਚਾਹੁੰਦੀ ਸੀ ਅਤੇ ਉਹ ਗਲਤ ਏਜੰਟ ਦੇ ਹੱਥ ਠੱਗੀ ਦਾ ਸ਼ਿਕਾਰ ਹੋ ਗਈ, ਜਿਸ ਨੂੰ ਬੰਬੇ ਦੀ ਕਾਰਗਿਲ ਜੇਲ੍ਹ ਦੇ ਵਿੱਚ ਸੱਤ ਦਿਨ ਦੇ ਲਈ ਬੰਦ ਰਹਿਣਾ ਪਿਆ। ਜਦੋਂ ਇਸ ਸਬੰਧ ਵਿੱਚ ਲੜਕੀ ਨਾਲ ਗੱਲਬਾਤ ਕੀਤੀ ਤਾਂ ਉਹਨੇ ਕਿਹਾ ਕਿ ਮੈਂ ਵਿਦੇਸ਼ ਜਾਣਾ ਚਾਹੁੰਦੀ ਸੀ ਅਤੇ ਸਾਡੇ ਜਾਣ ਪਹਿਚਾਣ ਦੀ ਰਾਜ ਕੌਰ ਨਾਮ ਦੀ ਮਹਿਲਾ ਮਹਿਲਾ ਜੋ ਕਿ ਦੂਰ ਦੀ ਸਾਡੀ ਰਿਸ਼ਤੇ ਵਿੱਚੋਂ ਮਾਸੀ ਲੱਗਦੀ ਹੈ, ਜਿਸ ਨੇ ਤਰਸੇਮ ਸਿੰਘ ਜੋ ਕਿ ਬਾਘਾ ਪੁਰਾਣਾ ਦੇ ਪਿੰਡ ਦੇ ਰਹਿਣ ਵਾਲਾ ਏਜੰਟ ਹੈ, ਜਿਸ ਦੇ ਨਾਲ ਸਾਡੀ ਮੁਲਾਕਾਤ ਕਰਵਾਈ, ਜਿਸ ਨੇ ਮੈਨੂੰ ਵੀਜ਼ਾ ਲਗਵਾ ਕੇ ਦਿੱਤਾ ਜੋ ਗਲਤ ਸੀ। ਜਦੋਂ ਮੈਂ ਬੰਬੇ ਏਅਰਪੋਰਟ ਤੇ ਪਹੁੰਚੀ ਤਾਂ ਉੱਥੇ ਉਹਨਾਂ ਨੇ ਮੈਨੂੰ ਫੜ ਕੇ ਪੁਲਿਸ ਹਵਾਲੇ ਕਰ ਦਿੱਤਾ। ਤਰਸੇਮ ਸਿੰਘ ਨੇ ਪਹਿਲਾਂ ਸਾਡੇ ਕੋਲੋਂ ਪੰਜਾਹ ਹਜ਼ਾਰ ਰੁਪਏ ਲਏ ਅਤੇ ਉਸ ਤੋਂ ਬਾਅਦ ਤੀਹ ਹਜ਼ਾਰ ਗੂਗਲ ਪੇ ਵੀ ਕਰਵਾ ਲਏ। ਹੁਣ ਬੰਬੇ ਤੋਂ ਮੈਨੂੰ ਲੈ ਕੇ ਆਉਣ ਲਈ ਕਰੀਬ ਡੇਢ ਲੱਖ ਤੋਂ ਜ਼ਿਆਦਾ ਦਾ ਖਰਚਾ ਆ ਗਿਆ ਹੈ। ਪੀੜਤ ਲੜਕੀ ਨੇ ਇਨਸਾਫ ਦੀ ਮੰਗ ਕੀਤੀ ਹੈ। ਉੱਥੇ ਹੀ ਗੱਲਬਾਤ ਕਰਦਿਆਂ ਸਮਾਜ ਸੇਵੀ ਬਸੰਤ ਸਿੰਘ ਨੇ ਕਿਹਾ ਕਿ ਮੇਰੇ ਕੋਲ ਲੜਕੀ ਦੇ ਮਾਤਾ-ਪਿਤਾ ਆਏ ਸਨ। ਉਹਨਾਂ ਕਿਹਾ ਕਿ ਏਜੰਟ ਨੇ ਉਹਨਾਂ ਨਾਲ ਧੋਖਾ ਕੀਤਾ ਹੈ। ਉਹਨਾਂ ਦੀ ਲੜਕੀ ਬੰਬੇ ਦੀ ਜੇਲ੍ਹ ਵਿੱਚ ਬੰਦ ਹੈ। ਅਸੀਂ ਬੰਬੇ ਮਾਣਯੋਗ ਅਦਾਲਤ ਤੋਂ ਲੜਕੀ ਨੂੰ ਤੀਹ ਹਜ਼ਾਰ ਰੁਪਏ ਦਾ ਜੁਰਮਾਨਾ ਦੇ ਕੇ ਜ਼ਮਾਨਤ ਤੇ ਰਿਹਾ ਕਰਵਾ ਕੇ ਲੈ ਕੇ ਆਏ ਹਾਂ। ਉਹਨਾਂ ਕਿਹਾ ਕਿ ਸਾਨੂੰ ਬੱਚਿਆਂ ਨੂੰ ਬਾਹਰ ਭੇਜਣ ਤੋਂ ਪਹਿਲਾਂ ਪੂਰੀ ਤਰ੍ਹਾਂ ਤਹਿਕੀਕਾਤ ਕਰ ਲੈਣੀ ਚਾਹੀਦੀ ਹੈ ਕਿ ਏਜੰਟ ਸਹੀ ਹੈ ਜਾਂ ਗਲਤ, ਤਾਂ ਜੋ ਬੱਚੇ ਇਸ ਤਰ੍ਹਾਂ ਦੇ ਹਾਦਸੇ ਦਾ ਸ਼ਿਕਾਰ ਨਾ ਹੋਣ।
ਦੇਖਦੇ ਰਹੋ news punjab di ਚੈਨਲ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਆਏ ਆ, ਉਹਨਾਂ ਨੇ ਸਾਰਾ ਕੁਛ ਕੀਤਾ ਸਾਡੇ ਤੋਂ। ਅਤੇ ਜੋ ਅਤੇ ਜਦੋਂ ਅਸੀਂ ਦਿੱਲੀ ਪਹੁੰਚ ਗਏ, ਉਸ ਤੋਂ ਬਾਅਦ ਜਦੋਂ ਫਲੈਟ ਸੀਗੀ ਅਤੇ ਬੰਬੇ ਵੀ ਬੰਬੇ ਜਾ ਚੁੱਕੇ ਸੀਗੇ ਅਸੀਂ। ਅਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਦੱਸਿਆ ਜਦੋਂ ਕਿ ਸਾਡੇ ਨਾਲ ਆਹ ਗੱਲਬਾਤ ਹੋ ਗਈ ਹੈ, ਤਾਂ ਉਹ ਅੱਗੋਂ ਸਾਨ ਅੱਗੋਂ ਉਹਨਾਂ ਨੇ ਨਾ ਕੋਈ ਫੋਨ ਨਹੀਂ ਚੱਕਿਆ, ਨਾ ਸਾਡੇ ਘਰਦਿਆਂ ਦਾ ਚੱਕਿਆ, ਨਾ ਹੀ ਸਾਡਾ ਚੱਕਿਆ ਫੋਨ। ਅਤੇ ਉਹਨਾਂ ਨੇ ਸਾਡੇ ਤੋਂ ਪੈਸੇ ਪੂਸੇ ਲੈ ਕੇ ਧੋਖਾਧੜੀ ਕਰਤੀ ਅਤੇ ਸਾ ਮੈਨੂੰ ਜੇਲ੍ਹ ਵਿੱਚ ਫਸਾ ਦਿੱਤਾ ਗਿਆ ਸੀ।
ਤੁਸੀਂ ਕਿਹਾ ਵੀਜ਼ਾ ਕਿਹੜੀ ਕੰਟਰੀ ਦਾ ਲਵਾਇਆ ਸੀਗਾ ਔਰ ਕਾਹਦਾ ਵੀਜ਼ਾ ਲਵਾਇਆ ਸੀ ਤੁਸੀਂ?
ਅਸੀਂ ਵੀਜ਼ਾ ਕਤਰ ਦਾ ਲਵਾਇਆ ਸੀ ਅਤੇ ਵਰਕ ਲਈ ਲਵਾਇਆ ਸੀਗਾ।
ਕਿਹੜਾ ਵੀਜ਼ਾ ਦਿੱਤਾ ਸੀ ਤੁਹਾਨੂੰ ਉਹਨਾਂ ਨੇ?
ਉਹਨਾਂ ਨੇ ਟੂਰਿਸਟ ਵੀਜ਼ਾ ਦਿੱਤਾ ਸੀ।
ਇਹ ਜਿਹੜੀ ਤੁਸੀਂ ਲ- ਗੱਲ ਕਰ ਰਹੇ ਹੋ ਰਾਜਕੌਰ ਦੀ, ਇਹ ਕੌਣ ਹੈ ਰਾਜਕੌਰ, ਕੀ ਲੱਗਦੀ ਤੁਹਾਡੀ?
ਰਾਜਕੌਰ ਮਾਸੀ ਲੱਗਦੀ ਹੈ ਜੀ।
ਰਿਸ਼ਤੇ 'ਚ ਮਾਸੀ ਲੱਗਦੀ ਹੈਗੀ।
ਹਾਂਜੀ।
ਕਦੀ ਗੱਲਬਾਤ ਨਹੀਂ ਹੋਈ ਉਹਦੇ ਨਾਲ ਜਦੋਂ ਤੁਸੀਂ ਬੰਬੇ ਵਿੱਚ ਫਸੇ ਹੋ ਤੁਸੀਂ ਉੱਥੇ?
ਨਹੀਂ ਜੀ, ਗੱਲ ਨਹੀਂ ਕੀਤੀ ਉਹਨਾਂ ਨੇ।
ਕੀ ਕਾਰਨ?
ਪਤਾ ਨਹੀਂ ਜੀ।
ਇਹ ਜਿਹੜਾ ਏਜੰਟ ਸੀਗੇ ਉਹਨੂੰ ਜਾਣਦੇ ਸੀ ਤੁਸੀਂ?
ਨਹੀਂ ਜੀ, ਰਾਜਕੌਰ ਜਾਣਦੇ ਸੀਗੇ, ਰਾਜਕੌਰ ਨੇ ਉਹਨਾਂ ਨਾਲ ਗੱਲ ਕਰਵਾਈ ਹੈ। ਰਾਜਕੌਰ ਨੇ ਰਾਜਕੌਰ ਦੇ ਕਹਿਣ 'ਤੇ ਹੀ ਸਾਰਾ ਕੁਛ ਕੀਤਾ ਜੀ, ਉਹਨਾਂ ਕਹਿਣ 'ਤੇ ਸਾਰਾ ਪ੍ਰੂਫ ਬਣਵਾਏ ਸੀਗੇ।
ਕਿੰਨੇ ਕੁ ਦਿਨ ਤੁਹਾਨੂੰ ਉੱਥੇ ਜਿਹੜਾ ਸੰਤਾਪ ਭੋਗਣਾ ਪਿਆ ਜੀ?
ਸੱਤ ਦਿਨ ਜੀ।
ਕੀ ਕਹਿੰਦੇ ਕੀ ਸੀ ਉਹ, ਕਿਉਂ ਤੁਹਾਨੂੰ ਉੱਥੇ ਜੇਲ੍ਹ 'ਚ ਰੱਖਿਆ ਉਹਨਾਂ ਨੇ, ਦੱਸਿਆ ਕੁਛ?
ਕਿਉਂਕਿ ਉਹਨਾਂ ਨੇ ਜਾਅਲੀ ਵੀਜ਼ੇ ਦਿੱਤੇ ਸੀਗੇ ਅਤੇ ਇੱਕ ਪਰਮਾਨੈਂਟ ਵਰਕ ਵੀਜ਼ਾ ਦਿੱਤਾ ਅਤੇ ਇੱਕ ਉਹਨਾਂ ਨੇ ਟੂਰਿਸਟ ਵੀਜ਼ਾ ਦਿੱਤਾ, ਜੋ ਕਿ ਉਹਨਾਂ ਨੇ ਉੱਥੇ ਬੰਬੇ ਵਾਲਿਆਂ ਨੇ ਚੈੱਕ ਕੀਤੇ ਅਤੇ ਉੱਥੇ ਸ਼ੋਅ ਹੋਣ ਲੱਗ ਗਏ ਅਤੇ ਉਹਨਾਂ ਨੇ ਮੈਨੂੰ ਚ ਉਹਨਾਂ ਨੇ ਜਦੋਂ ਦੇਖੇ ਤਾਂ ਉਹਨਾਂ ਨੇ ਮੇਰਾ ਫੋਨ ਵੀ ਲੈ ਲਿਆ, ਪਾਸਪੋਰਟ ਵੀ, ਸਭ ਕੁਝ ਮੇਰੇ ਤੋਂ ਲੈ ਕੇ ਉਹਨਾਂ ਨੇ ਹੈ ਨਾ, ਅਤੇ ਉਹਨਾਂ ਨੇ ਮੇਰੇ 'ਤੇ ਕਾਰਵਾਈ ਕਰਕੇ ਕੇਸ ਕਰ ਕੇਸ ਕਰਕੇ ਅਤੇ ਮੈਨੂੰ ਜੇਲ੍ਹ ਵਿੱਚ ਫਸਾਤਾ।
ਪੈਸਿਆਂ ਦੀ ਗੱਲ ਕੀਤੀ ਜਾਵੇ, ਪੈਸੇ ਕਿੰਨੇ ਕੁ ਤੁਹਾਡੇ ਅ, ਵੀਜ਼ੇ ਤੋਂ ਲੈ ਕੇ ਹੁਣ ਤੱਕ ਕਿੰਨੇ ਕੁ ਪੈਸੇ ਤੁਹਾਡੇ ਕੋਲ ਅ, ਖਰਚ ਆ ਗਏ ਤੁਹਾਡੇ?
ਹਾਂਜੀ, ਅਸੀਂ ਤੀਹ ਹਜ਼ਾਰ ਅਕਾਊਂਟ ਵਿੱਚ ਪਾਇਆ ਸੀ, ਟ੍ਰਾਂਸਫਰਮ ਕੀਤੇ ਸੀ ਜੀ। ਪੰਜਾਹ ਹਜ਼ਾਰ ਅਸੀਂ ਨਗਦ ਦਿੱਤਾ ਉਹਨਾਂ ਨੂੰ ਅਤੇ ਬਾਕੀ ਡੇਢ ਲੱਖ ਵਾਂਗ ਅਤੇ ਮੇਰੇ ਘਰਦਿਆਂ ਨੇ, ਮੇਰੇ ਚਾਚੇ ਤਾਇਆ ਵਰਗਿਆਂ ਨੇ ਇਕੱਠੇ ਕਰਕੇ ਮੇਰੇ 'ਤੇ ਲਾਏ ਆ।
ਹੁਣ ਤੁਹਾਨੂੰ ਕੌਣ ਲੈ ਕੇ ਆਇਆ?
ਹੁਣ ਬਸੰਤ ਅੰਕਲ ਸਾਨੂੰ ਵਸ ਲੈ ਕੇ, ਅਸੀਂ ਫਸੇ ਪਏ ਸੀ ਉੱਥੇ ਬੰਬੇ 'ਚ ਅਤੇ ਬਸੰਤ ਅੰਕਲ ਗਿਆ ਨਾਲ ਦੇ ਪਿੰਡ ਦਾ ਵਾ ਅਤੇ ਸਾਨੂੰ ਉਹਨਾਂ ਨਾਲ ਕਿਸੇ ਨੇ ਕੰਟੈਕਟ ਕਰਵਾਇਆ ਅਤੇ ਮੇਰੇ ਡੈਡੀ ਵਰਗੇ ਮੈਨੂੰ ਫੇਰ ਅੱਜ ਬਸੰਤ ਅੰਕਲ ਲੈ ਕੇ ਆਏ ਘਰੇ।
ਬੇਟੇ, ਕੀ ਮੈਸੇਜ ਦਿਓਗੇ ਇਹਨਾਂ ਮਾਪਿਆਂ ਨੂੰ ਜਿਹੜੇ ਮਾਪੇ ਆ ਆਪਣੇ ਅ, ਜਵਾਨ ਧੀਆਂ ਨੂੰ ਜਾਂ ਬੱਚਿਆਂ ਨੂੰ ਜਿਹੜੇ ਬਾਹਰ ਭੇਜ ਦਿੰਦੇ ਆ?
ਮੈਂ ਅਗਲਿਆਂ ਦੇ ਮਾਪਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੀਆਂ ਧੀਆਂ ਨੂੰ ਬਾਹਰ ਭੇਜਣ ਨਾ ਭੇਜਣ, ਕਿਉਂਕਿ ਕਿਸੇ ਵੀ ਕੋਈ ਵੀ ਏਜੰਟ ਇਸ ਤਰ੍ਹਾਂ ਕਰ ਜਿਸ ਤਰ੍ਹਾਂ ਮੇਰੇ ਨਾਲ ਹੋ ਰਹੀ ਹੈ ਹੋਈ ਹੈ ਅਤੇ ਉਸ ਤਰ੍ਹਾਂ ਅਗਲਿਆਂ ਨਾਲ ਨਾ ਹੋਣ ਅਤੇ ਉਹਨਾਂ ਨੂੰ ਕੁੜੀ ਆਪਣੀਆਂ ਧੀਆਂ ਨੂੰ ਨਹੀਂ ਭੇਜਣਾ ਚਾਹੀਦਾ ਬਸ।
ਹੁਣ ਤੁਸੀਂ ਕਿਸ ਕੀ ਮੰਗ ਕੀ ਕਰੋਗੇ?
ਇਸ ਦੀ ਮੰਗ, ਕਿਉਂਕਿ ਅਸੀਂ ਜੀ ਬਹੁਤ ਹੀ ਬਹੁਤ ਹੀ ਜ਼ਿਆਦਾ ਗਰੀਬ ਘਰ ਦੇ ਹੈਗੇ ਹਾਂ, ਜੋ ਕਿ ਸਾਡੇ ਘਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਮਾੜੇ ਆ ਅਤੇ ਅਸੀਂ ਜਿੰਨੇ ਕੁ ਸਾਡੇ ਤੇ ਪੈਸੇ ਲੱਗੇ ਆ ਤੇ ਅਸੀਂ ਉਹ ਵਾਪਸ ਲੈਣਾ ਚਾਹੁੰਦੇ ਹਾਂ ਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨਾ ਚਾਹੁੰਦੇ ਹਾਂ ਜੀ।
ਸੰਤ ਕਹਿੰਦਾ ਵੀ ਆਪਾਂ ਸ਼ਾਮ ਤੱਕ ਆਪਾਂ ਗੱਲਬਾਤ ਕਰਾਂਗੇ, ਤੇ ਅੱਜ ਤਾਂ ਇਹ ਸ਼ਾਮ ਤੱਕ ਤੜਕੇ ਸੁਬਾਹ ਹੀ ਲੜਕੀ ਨੂੰ ਲੈ ਕੇ ਆਏ ਹਾਂ ਅਸੀਂ।
ਕੀ ਮੰਗ ਕੀ ਕਰੋਗੇ?
ਅਸੀਂ ਜੇ ਇੱਕ ਤਾਂ ਕਾਰਵਾਈ ਇਹਨਾਂ ਤੇ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ, ਏਜੰਟ ਤੇ ਜਿਹੜੇ ਇਹੋ ਜਿਹੇ ਲੜਕੀਆਂ ਨੂੰ ਲਿਆ ਕੇ ਗੁੰਮਰਾਹ ਕਰਦੇ ਉੱਥੇ ਜਾ ਕੇ।
ਮੇਰਾ ਨਾਮ ਬਸੰਤ ਸਿੰਘ ਹੈ, ਪਿੰਡ ਮੇਰਾ ਡਾਲਾ ਹੈ। ਤੇ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਤੁਹਾਡੇ ਚੈਨਲ ਦਾ, ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਤੱਕ ਅਪਰੋਚ ਕੀਤੀ ਹੈ।
ਬਸੰਤ ਜੀ, ਇੱਕ ਮਾਮਲਾ ਸਾਹਮਣੇ ਆਇਆ ਹੈ, ਕੋਈ ਲੜਕੀ ਨੂੰ ਤੁਸੀਂ ਬਾਹਰੋਂ ਲੈ ਕੇ ਆਏ ਹੋ, ਮਾਮਲਾ ਕੀ ਹੈ ਪੂਰਾ?
ਮਾਮਲਾ ਇਦਾਂ ਜੀ, ਇੱਕ ਮੇਰੇ ਨਾਲ ਦੇ ਪਿੰਡ ਤੋਂ ਸੀਗੀ, ਗਰੀਬ ਪਰ- ਬਹੁਤ ਗਰੀਬ ਪਰਿਵਾਰ ਹੈ, ਕਿਉਂਕਿ ਹਰ ਇੱਕ ਪਰਿਵਾਰ ਨੂੰ ਇਹ ਹੁੰਦਾ ਹੈ ਕਿ ਅਸੀਂ ਅੱਗੇ ਵੱਧ ਸਕੀਏ, ਕੁਛ ਪੈਸਾ ਆ ਜਾਵੇ ਸਾਡੇ ਕੋਲੇ। ਤੇ ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਦੋ ਲੜਕੀਆਂ ਤੇ ਇੱਕ ਲੜਕਾ ਹੈ। ਉਹਨਾਂ ਨੇ ਲੜਕੀ ਨੂੰ ਬਾਹਰ ਬਾਹਰ ਭੇਜਣ ਦਾ ਕੀਤਾ ਉਪਰਾਲਾ ਵੀ ਚੱਲ ਭੇਜ ਸਕ ਭੇਜ ਦਈਏ ਬਾਹਰ, ਤੇ ਇਸ ਕਰਕੇ ਉਹਨਾਂ ਨੇ ਉਹਨੂੰ ਲੜਕੀ ਨੂੰ ਬਾਹਰ ਭੇਜਣ ਦਾ ਸੁਪਨਾ ਲਿਆ, ਵਿੱਚ ਇੱਕ ਚੰਗਾ ਸੁਪਨਾ ਲੈ ਕੇ ਉਹਨਾਂ ਨੇ ਬਾਹਰ ਭੇਜਣ ਦੀ ਕੋਸ਼ਿਸ਼ ਕੀਤੀ ਸੀ। ਲੜਕੀ ਜਿਹੜੀ ਆ ਸੱਤ ਦਿਨ ਬੰਬੇ ਕਾਰਗਿਲ ਜੇਲ੍ਹ ਆ, ਉਹਦੇ ਵਿੱਚ ਰਹੀ। ਇਹ ਮਾਮਲਾ ਇਦਾਂ ਕਿ ਜਿਹੜਾ ਲੜਕੀ ਦਾ ਪਿਤਾ ਜੀ ਸੀਗੇ ਨਾ, ਉਹ ਮੇਰੇ ਕੋਲੇ ਪਹਿਲਾਂ ਹੀ ਆਉਂਦੇ ਜਾਂਦੇ ਸੀਗੇ ਤੇ ਉਹਨਾਂ ਨੂੰ ਪਤਾ ਸੀਗਾ ਵੀ ਐਂ ਕਰਕੇ ਵੀ ਸੋਸ਼ਲ ਵਰਕ ਵੀ ਕਰਦੇ ਆ ਨਾਲ। ਤੇ ਉਹ ਇਸ ਕਰਕੇ ਉਹ ਫਿਰ ਜਦੋਂ ਲੜਕੀ ਫਸ ਗਈ ਉੱਥੇ, ਐਮਬੈਸੀ ਨੇ ਐਫ ਆਈ ਆਰ ਕੱਟਤੀ ਉਹ 'ਤੇ। ਫਿਰ ਉਦੋਂ ਦੂਜਾ ਉਦੋਂ ਮੇਰੇ ਕੋਲੇ ਆਏ ਇਹ ਸੁਬਾਹ। ਤੇ ਜਦੋਂ ਲੜਕੀ ਦਾ ਮਾਮਲਾ ਆ ਜਾਂਦਾ ਨਾ, ਉਦੋਂ ਮੈਨੂੰ ਇੱਕ ਮੈਂ ਜਜ਼ਬਾਤੀ ਮਤਲਬ, ਕਿਉਂਕਿ ਜਿਹੜੇ ਪਿੰਡਾਂ ਵਾਲੇ ਲੋਕ ਆ ਨਾ, ਇਹ ਜਜ਼ਬਾਤੀ ਆ ਵੀ ਉਦੋਂ ਉਦੋਂ ਇਸ ਕਰਕੇ ਫਿਰ ਹੋ ਜਾਂਦਾ ਵੀ ਯਾਰ ਕਿਸੇ ਦੀ ਲੜਕੀ ਫਸ ਗਈ ਤੇ ਕਿਉਂ ਮੰਨ ਲਾ। ਤੇ ਇਸ ਕਰਕੇ ਮੈਂ ਕਿਹਾ ਵੀ ਮੇਰੇ ਲੜਕੀ ਹੈ ਨਹੀਂ ਕਰਕੇ ਨਾ, ਮੈਂ ਕਿਹਾ ਵੀ ਚੱਲ ਬਈ ਆਪਾਂ ਹੁਣੇ ਚੱਲਾਂਗੇ ਤੇ ਆਪਾਂ ਉਹਨੂੰ ਕਢਾ ਕੇ ਲਿਆਵਾਂਗੇ। ਫਿਰ ਅਸੀਂ ਗਏ, ਬੰਬੇ ਗਏ। ਇੱਥੋਂ ਅਸੀਂ ਬੰਬੇ ਜਾ ਕੇ ਰਾਤ ਰ- ਦ- ਦੋ ਰਾਤਾਂ ਤੇ ਇੱਕ ਦਿਨ ਲੱਗਿਆ। ਫਿਰ ਅਸੀਂ ਉੱਥੇ ਜਾ ਕੇ ਜ਼ਮਾਨਤ ਵਗੈਰਾ ਲਾਈ। ਜ਼ਮਾਨਤ ਵਗੈਰਾ ਲਗਾ ਕੇ ਫਿਰ ਅਸੀਂ ਉੱਥੋਂ ਲੜਕੀ ਨੂੰ ਕਢਾਇਆ ਬਾਹਰ ਤੇ ਫਿਰ ਅਸੀਂ ਲੈ ਕੇ ਆਏ ਇੱਥੇ।
ਪਤਾ ਕੀ ਲੱਗਿਆ ਵੀ ਕੀ ਕਾਰਨ ਰਿਹਾ ਲੜਕੀ ਨੂੰ ਜਿਹੜਾ ਇੰਨੇ ਦਿਨ ਜੇਲ੍ਹ ਕੱਟਣੀ ਪਈ ਹੈ? ਮਾਪਿਆਂ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੈ ਜਾਂ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ, ਕਾਰਨ ਕੀ ਨਿਕਲ ਕੇ ਸਾਹਮਣੇ ਆਇਆ?
ਅਧਿਕਾਰੀਆਂ ਨਾਲ ਵੀ ਗੱਲਬਾਤ ਹੋਈ। ਇੱਦਾਂ ਕੀਤਾ ਨਾ ਉਹਨਾਂ ਨੇ ਅਹ, ਇਹਨੂੰ ਜਾਲੀ, ਇੱਕ ਤਾਂ ਇੱਕ ਜਾਲੀ ਵੀਜ਼ਾ ਲਵਾਤਾ, ਇੱਕ ਰੀਅਲ ਵੀਜ਼ਾ ਲਵਾਤਾ। ਜਿਹੜਾ ਟੂਰਿਸਟ ਵੀਜ਼ਾ ਸੀ ਉਹ ਰੀਅਲ ਸੀਗਾ ਤੇ ਇੱਕ ਜਿਹੜਾ ਵਰਕ ਪਰਮਿਟ ਲਵਾਤਾ ਉਹ ਜਾਲੀ ਲਵਾਤਾ। ਉਸ ਕਰਕੇ ਜਦੋਂ ਉਹਨਾਂ ਨੇ ਚੈੱਕ ਕੀਤੇ ਤੇ ਉਹਨਾਂ ਨੇ ਚੱਕ ਕੇ ਉਹਨਾਂ ਨੇ ਫਿਰ ਉਹਨਾਂ ਨੂੰ ਇਹ ਹੁੰਦਾ, ਕਿਉਂਕਿ ਐਮਬੈਸੀ ਕੀ ਕਰਦੀ ਹੈ, ਉਹ ਇਹੀ ਚੀਜ਼ ਸੋਚਦੀ ਹੈ ਕਿ ਇਹਦਾ ਹੱਥ 'ਚ ਆ ਨਾ ਜਿਹੜਾ ਬ- ਬੰਦਾ ਹੈ ਵੀ ਉਹਦਾ ਹੱਥ 'ਚ ਆ ਗਿਆ, ਇਹਨੂੰ ਫੜੋ, ਏਜੰਟ ਲਈ ਬਾਅਦ ਚ ਆਵਾਂਗੇ। ਉਹ ਇਸ ਕਰਕੇ ਉਹ ਪਰਚਾ ਨਾਲ ਦੀ ਨਾਲ ਹੀ ਕੱਟ ਦਿੰਦੀ ਉਹਦੀ।
ਕਿੰਨੀ ਕੁ ਪਰੇਸ਼ਾਨੀ ਜਿਹੜੀ ਤੁਹਾਨੂੰ ਉੱਥੇ ਝੱਲਣੀ ਪਈ?
ਹੁਣ ਪਰੇਸ਼ਾਨੀ ਤਾਂ ਤੁਹਾਨੂੰ ਕੀ ਦੱਸੀਏ ਜੀ, ਅਸੀਂ ਭੁੱਖੇ ਤੇ ਆਏ ਰਹਿ ਕੇ, ਭੁੱਖੇ ਵੀ ਰਹੇ ਤੇ ਸਾਡੇ ਕੋਲੇ ਆਉਣ ਵੇਲੇ ਇਹ ਵੇਖ ਲਓ ਵੀ ਸਾਡੇ ਕੋਲੇ ਟਿਕਟਾਂ ਨੂੰ ਪੈਸੇ ਨਹੀਂ ਰਹਿ ਗਏ ਸੀਗੇ, ਜਿਹੜੀ ਇੱਕ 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 ਰੁਪਈਆ ਵੀ ਸਾਡਾ ਖਤਮ ਹੋ ਗਿਆ ਸੀਗਾ ਉੱਥੇ।
ਮੈਂ ਤਾਂ ਇਹ ਕਹਿੰਦਾ ਮਾਪਿਆਂ ਦੀ, ਮੈਂ ਮੰਨਦਾ ਵੀ ਮਾਪੇ ਏਜੰਟਾਂ ਨਾਲੋਂ ਵੱਧ ਮਾਪਿਆਂ ਦੀ ਗਲਤੀ ਹੈ, ਕਿਉਂਕਿ ਮਾਂ ਪਿਓ ਜੇ ਬਾਹਰ ਭੇਜਣ ਦੇ ਚੱਕਰ ਦੇ ਵਿੱਚ, ਵੇਖੋ ਆਹ ਹੁਣ ਆਪਾਂ ਇੱਥੇ ਦੁਕਾਨ ਤੇ ਭੇਜਦੇ ਨਾ ਲੜਕੀ ਨੂੰ, ਆਪਾਂ ਇਹ ਕਹਿੰਦੇ ਆ ਵੀ ਤੂੰ ਨਾ ਇਹ ਫਲਾਨੇ ਦੇ ਨਹੀਂ ਖੜਨਾ, ਫਲਾਨੇ ਕੋਲੇ ਤੂੰ ਨਹੀਂ ਖੜਨਾ, ਤੇ ਉੱਥੇ ਆਪਾਂ ਬਾਹਰ ਉੱਥੇ ਆਪਣਾ ਕੌਣ ਹੈ ਦੱਸੋ? ਵੀ ਇਹ ਚੀਜ਼ ਆਪਣੀ ਆਮ ਵੀ ਮਤਲਬ ਆਮ ਪਬਲਿਕ ਦੀ ਵੀ ਬਹੁਤ ਜ਼ਿਆਦਾ ਗਲਤੀ ਹੈ। ਅਪੀਲ ਮੈਂ ਤਾਂ ਇਹੀ ਕਰਨਾ ਕਰਨੀ ਚਾਹੁੰਦਾ ਵੀ ਨਾ ਹੀ ਮਤਲਬ ਇਹ ਚੀਜ਼ ਨੂੰ ਕਰੋ, ਬਾਹਰ ਭੇਜਣ ਦੇ ਸੁਪਨੇ ਛੱਡੋ, ਇੱਥੇ ਹੀ ਮਤਲਬ ਇਹ ਨਰਮਾ ਚੁੱਕ ਕੇ ਹੀ ਪਰਿਵਾਰ ਖੁਸ਼ ਸੀਗਾ, ਨਰਮਾ ਚੁੱਕ ਕੇ ਆਪਦਾ ਪਰਿਵਾਰ ਪਾਲ ਰਿਹਾ ਸੀ, ਬੱਚੇ ਖੁਸ਼ ਸੀ। ਉਸ ਦਿਨ ਮੈਨੂੰ ਪਤਾ ਕਿ ਲੜਕੀ ਦਾ ਬਾਪ ਸੀ ਨਾ ਜਿਹੜਾ, ਉਹਦੇ ਅੱਖਾਂ 'ਚੋਂ ਅੰਝੂ ਨਹੀਂ ਸੁੱਕ ਰਹੇ ਸੀ। ਉਹ ਚੀਜ਼ ਨੂੰ ਵੇਖ ਕੇ ਹੀ ਮੈਂ ਗਿਆ ਇਹਨਾਂ ਦੇ ਨਾਲ। ਇਹ ਤਾਂ ਵੇਖੋ ਨਾ, ਮੈਨੂੰ ਇਦਾਂ ਹੀ ਰਹਿੰਦਾ ਹੁੰਦਾ, ਮੈਂ ਕਹਿੰਦਾ ਨਾ ਵੀ ਕੁਛ ਚੰਗਾ ਕਰ ਲਈਏ, ਜ਼ਿੰਦਗੀ ਨੇ ਪਤਾ ਨਹੀਂ ਕਦੋਂ ਖਤਮ ਹੋ ਜਾਣਾ।